ਪਠਾਨਕੋਟ ਖੱਤਰੀ ਸਭਾ ਓਪਲ ਨਿਊਰੋ ਹਾਸਪਿਟਲ ਅੰਮ੍ਰਿਤਸਰ ਦੇ ਸਹਿਯੋਗ ਦੇ ਨਾਲ ਖੱਤਰੀ ਸਭਾ ਦੇ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਤੇ ਦੱਸ ਦਈਏ, ਇਸ ਕੈਂਪ ਦੇ ਵਿੱਚ ਲਗਭਗ 2000 ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਤੇ ਇਸ ਮੌਕੇ ਤੇ ਖੱਤਰੀ ਸਭਾ ਦੇ ਪ੍ਰਧਾਨ ਰੋਮੀ ਵਾਰਾ ਨੇ ਆਏ ਹੋਏ ਡਾਕਟਰਾਂ ਦਾ ਧੰਨਵਾਦ ਕੀਤਾ ਤੇ ਉੱਥੇ ਹੀ ਡਾਕਟਰ ਅਸ਼ੋਕ ਉਪਲ ਨੇ ਖੱਤਰੀ ਸਭਾ ਦਾ ਧੰਨਵਾਦ ਕਰਦੇ ਹੋਏ ਕਿਹਾ ਹੈ ਕਿ ਪਠਾਨਕੋਟ ਦੇ ਨਾਲ ਉਹਨਾਂ ਦਾ ਪੁਰਾਣਾ ਰਿਸ਼ਤਾ ਹੈ ਤੇ ਔਰ ਉਹਨਾਂ ਨੇ ਅਜਿਹੇ ਉਪਰਾਲੇ ਕਰਦੇ ਰਹਿਣ ਦੀ ਗੱਲ ਵੀ ਕਹੀ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਬਾਕੀ ਹਸਪੀਟਲਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਉਹਨਾਂ ਦੇ ਵੱਲੋਂ ਵੀ ਅਜਿਹੇ ਉਪਰਾਲੇ ਜਿਹੜੇ ਨੇ ਉਹਨਾਂ ਨੂੰ ਕਰਨੇ ਚਾਹੀਦੇ ਨੇ, ਤਾਂ ਜੋ ਉਹਨਾਂ ਤੱਕ ਲੋਕ ਜਿਹੜੇ ਨੇ ਉਹ ਪਹੁੰਚ ਸਕਣ ਤੇ ਉਹਨਾਂ ਨੂੰ ਫ੍ਰੀ ਇਲਾਜ ਜਿਹੜਾ ਹੈ ਉਹ ਦਿੱਤਾ ਜਾ ਸਕੇ। ਇਸ ਮੌਕੇ ਤੇ ਖੱਤਰੀ ਸਭਾ ਦੇ ਸਰਪ੍ਰਸਤ ਸਤੀਸ਼ ਮਹਿੰਦਰੂ ਨੇ ਸਾਰਿਆਂ ਦਾ ਧੰਨਵਾਦ ਕੀਤਾ ਹੈ ਤੇ ਕਿਹਾ ਹੈ ਕਿ ਅਸੀਂ ਇਸ ਤੋਂ ਬਾਅਦ ਵੀ ਓਪਲ ਹਸਪੀਟਲ ਨਾਲ ਮਿਲ ਕੇ ਇਹੋ ਜਿਹੇ ਕੈਂਪ ਜਿਹੜੇ ਨੇ ਲਗਾਉਂਦੇ ਰਹਾਂਗੇ।
ਦੇਖੋ, ਅੱਜ ਇਹ ਜੋ ਕੈਂਪ ਲਗਾਇਆ ਗਿਆ ਹੈਗਾ ਹੈ अपने खत्री सभा के सहयोग के साथ और अमृतसर से जो उपल न्यूरो हॉस्पिटल है, उनके डॉक्टर्स और बाकी सब लोग के साथ ये कैंप लगाया गया है। तो हमारी हमेशा ही ये इच्छा रहती है कि अपनी पब्लिक के लिए, अपने लोगों के लिए जब भी मौका मिलता है तो हमें उनके पास पहुंचना चाहिए। कैंप लगाने का मेन मतलब ये होता है कि जैसे हम अमृतसर रहते हैं तो हो सकता है कि कुछ लोग अमृतसर ना आ पाएँ, तो हम उनके डोर स्टेप पर पहुंच जाते हैं। और फिर कैंप में एक और भी होता हैगा कि विदाउट एनी हेसिटेशन लोग आ सकते हैं, क्योंकि आपको पता ही है, यहाँ किसी तरह की कोई चार्जेस नहीं होते, चाहे पेशेंट देखने के, चाहे थोड़े से ब्लड टेस्ट करने के, चाहे मेडिसिन के, चाहे फिजियोथेरेपी के। तो इसलिए ये कैंप ज़रूर होने चाहिए। हम भी करते हैं और हम ये कहते हैं कि और लोगों को भी और मेडिकल फ्रेटर्निटी को भी ऐसे कैंप पब्लिक के लिए करने चाहिए। और यहाँ जो आज कैंप हो रहा है, उसमें आपने देखा ही है कि आप सब लोगों के खत्री सभा है, लायंस क्लब है, कोई ग्रीन स्कूल है और मेरे को तो हैं व्यापार मंडल के हैं और हाँ जी, विद्या एजुकेशन सोसाइटी। और मेरे को तो याद नहीं आ रहा कि इतने यहाँ सेवा भाव से लोग जो प्रधान हैं, कोई हर आदमी अपनी एक इंस्टीट्यूशन का प्रधान है, लेकिन फिर भी वो आप भी आया है और ਨਾਲ उनके मैडम भी आए हैगे हैं यहाँ सेवा करने के लिए। तो ये टीम वर्क से जो इतने सारे पेशेंट आए हैं, हम भी उनकी मतलब जो हमसे बेस्ट हो रहा है हम कर रहे हैं।
Sir, Uppal hospital.
देखो, Uppal hospital neurology, neurosurgery, spine surgery और जितने भी ये मनोरोग की चीज़ें होती हैं वो भी सारी, और अब तो वो थोड़ा मल्टी स्पेशलिटी भी साथ में हो गया ना, जैसे कार्डियोलॉजी भी हो गया, जॉइंट रिप्लेसमेंट भी हो गया, सर्जरी भी हो गया, ईएनटी भी हो गया। अब तो मतलब साथ में वो है, मल्टी स्पेशलिटी भी साथ में है।
ਅੱਜ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਖੱਤਰੀ ਸਭਾ ਪਠਾਨਕੋਟ ਔਰ ਪਲੱਸ ਉੱਪਲ ਨਿਊਰੋ ਹਸਪੀਟਲ ਦੇ ਸਹਿਯੋਗ ਦੇ ਨਾਲ ਅੱਜ ਖੱਤਰੀ ਸਭਾ ਦੇ ਪ੍ਰਧਾਨ ਰੋਮੀ ਵਡੈਰਾ ਜੀ ਔਰ ਸਾਡੇ ਚੇਅਰਮੈਨ ਰਜੇਸ਼ ਪੁਰੀ ਜੀ ਦੀ ਮਿਹਨਤ ਦਾ ਸਦਕਾ ਅੱਜ ਪਠਾਨਕੋਟ ਦੇ ਵਿੱਚ ਨਿਊਰੋ ਦਾ ਜਿਹੜਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ 1000 ਤੋਂ ਜ਼ਿਆਦਾ ਪੇਸ਼ੈਂਟ ਜਿਹੜਾ ਉਹ ਅੱਜ ਡਾਕਟਰ ਅਸ਼ੋਕ ਉੱਪਲ ਜੀ ਔਰ ਉਹਨਾਂ ਦੇ ਬੇਟੇ ਸਲਿਲ ਉੱਪਲ ਜੀ ਔਰ ਸ਼ਿਥਲ ਉੱਪਲ ਜੀ ਅੱਜ ਸਪੈਸ਼ਲੀ ਅੰਮ੍ਰਿਤਸਰ ਤੋਂ ਚੱਲ ਕੇ ਅੱਜ ਇੱਥੇ ਆਏ ਨੇ ਔਰ ਉਹ ਸਾਰੇ ਹੀ ਲੋਕਾਂ ਨੂੰ ਬੜੇ ਅੱਛੇ ਢੰਗ ਦੇ ਨਾਲ ਚੈੱਕਅਪ ਕਰ ਰਹੇ ਨੇ ਔਰ ਫ੍ਰੀ ਮੈਡੀਸਨ ਵੀ ਦਿੱਤੀਆਂ ਜਾ ਰਹੀਆਂ। ਔਰ ਇਹ ਇੱਕ ਬੜਾ ਅੱਛਾ ਉਪਰਾਲਾ ਜਿਹੜਾ ਹੈ ਉਹ ਖੱਤਰੀ ਸਭਾ ਨੇ ਇੱਥੇ ਕੀਤਾ ਹੈ। ਤਾਂ ਮੈਂ ਖਾਸ ਤੌਰ ਤੇ ਸਾਰੇ ਹੀ ਇਹਨਾਂ ਦੇ ਪ੍ਰਧਾਨ ਜੀ ਔਰ ਇਹਨਾਂ ਦੀ ਪੂਰੀ ਟੀਮ ਨੂੰ ਔਰ ਨਾਲ ਹੀ ਉੱਪਲ ਨਿਊਰੋ ਹਸਪੀਟਲ ਦੇ ਸਾਰੇ ਡਾਕਟਰਸ ਔਰ ਖਾਸ ਤੌਰ ਤੇ ਡਾਕਟਰ ਅਸ਼ੋਕ ਉੱਪਲ ਜੀ ਦਾ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਪਠਾਨਕੋਟ ਦੇ ਵਿੱਚ ਆ ਕੇ ਇਹ ਬੜਾ ਅੱਛਾ ਕੈਂਪ ਔਰ ਉਹ ਲੋਕਾਂ ਨੂੰ ਬੜਾ ਵੱਡਾ ਜਿਹੜੀ ਹੈ ਉਹ ਸਹੂਲੀਅਤ ਦਿੱਤੀ ਹੈ ਔਰ ਫ੍ਰੀ ਮੈਡੀਸਨ ਦਿੱਤੀਆਂ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਖਿਆਲ ਹੈ 1000 ਤੋਂ ਵੱਧ ਪੇਸ਼ੈਂਟ ਜਿਹੜਾ ਅੱਜ ਇਸ ਖੱਤਰੀ ਭਵਨ ਦੇ ਵਿੱਚ ਪਹੁੰਚ ਚੁੱਕਾ ਹੁਣ ਤੱਕ, ਔਰ ਮੈਨੂੰ ਲੱਗਦਾ ਹੈ ਕਿ ਸ਼ਾਮ ਤੱਕ 3 ਵਜੇ ਤੱਕ ਇਹ ਕੈਂਪ ਚੱਲਣਾ ਹੈ ਔਰ ਕਾਫੀ ਲੋਕ ਇੱਥੋਂ ਬੈਨੀਫਿਟ ਲੈ ਕੇ ਜਾਣਗੇ। ਮੈਨੂੰ ਇਸ ਕਰਕੇ ਮੈਂ ਆਪਣੇ ਖੱਤਰੀ ਸਭਾ ਦੇ ਸਾਰੇ ਹੀ ਮੈਂਬਰਸ ਦਾ, ਵਿਜੇ ਪਾਸੀ ਜੀ ਦਾ, ਰਜੇਸ਼ ਜੀ ਦਾ, ਅਬਰੋਲ ਸਾਹਿਬ ਦਾ, ਅਜੇ ਸੇਠ ਜੀ ਦਾ, ਅਮਿਤ ਸਾਹਨੀ ਜੀ ਦਾ, ਕੋਹਲੀ ਸਾਹਿਬ ਦਾ, ਸਾਰੇ ਹੀ, ਰਾਮਾ ਭੰਡਾਰੀ ਜੀ ਦਾ, ਮੈਂ ਸਾਰੇ ਹੀ ਮੈਂਬਰਸ ਦਾ ਔਰ ਖਾਸ ਤੌਰ ਤੇ ਆਪਣੇ ਯੂਥ ਜਿਹੜੀ ਸਾਡੀ ਟੀਮ ਹੈ, ਸਾਡੇ ਅਨਮੋਲ ਪੁਰੀ ਜੀ ਔਰ ਉਹਦੇ ਨਾਲ ਚੰਦਨ ਮਹਿੰਦਰੂ ਜੀ ਸਾਡੇ ਜਨਰਲ ਸੈਕਟਰੀ, ਇਹਨਾਂ ਸਾਰਿਆਂ ਦੀ ਮਿਹਨਤ ਦਾ ਸਦਕਾ ਕਿ ਅੱਜ ਇਹ ਬੜਾ ਅੱਛਾ ਕੈਂਪ ਜਿਹੜਾ ਪਠਾਨਕੋਟ 'ਚ ਆਰਗੇਨਾਈਜ਼ ਹੋਇਆ ਔਰ ਬੜੇ ਲੋਕਾਂ ਨੂੰ ਇਸ ਚੀਜ਼ ਦਾ ਬੈਨੀਫਿਟ ਹੋ ਰਿਹਾ। ਔਰ ਡਾਕਟਰ ਸਾਹਿਬ ਦੀ ਬੜੀ ਮਿਹਰਬਾਨੀ ਹੈ ਕਿ ਉਹਨਾਂ ਨੇ ਇੰਨੀ ਦੂਰੋਂ ਆ ਕੇ ਇੱਥੇ ਪਠਾਨਕੋਟ 'ਚ ਕੈਂਪ ਲਗਾਇਆ। ਬਹੁਤ ਬਹੁਤ ਧੰਨਵਾਦ, ਧੰਨਵਾਦ।
ਪਠਾਨਕੋਟ ਖੱਤਰੀ ਸਭਾ ਦੇ ਪ੍ਰਾਂਗਣ ਦੇ ਵਿੱਚ ਇੱਕ ਮੈਗਾ ਕੈਂਪ ਉੱਪਲ ਨਿਊਰੋ ਹਸਪਤਾਲ ਅੰਮ੍ਰਿਤਸਰ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ, ਜਿਹਦੇ ਵਿੱਚ ਡਾਕਟਰ ਅਸ਼ੋਕ ਉੱਪਲ ਜੀ ਦੀ ਟੀਮ, ਅੱਠ ਡਾਕਟਰਸ ਨੇ, ਨਿਊਰੋ ਸਰਜਨ ਵੀ ਨੇ, ਫਿਜ਼ੀਓਥੈਰੇਪੀ ਵਾਲੇ ਨੇ, ECG ਵਾਲੇ ਨੇ, BP ਵਾਲੇ ਨੇ, ਹੋਰ ਵੀ ਮਤਲਬ ਕਾਫੀ ਟੈਸਟਿੰਗ ਦੇ ਜਿਹੜੇ ਇਕਵਿਪਮੈਂਟ ਉਹਨਾਂ ਨੇ ਲਗਾਏ ਨੇ ਇੱਥੇ ਔਰ ਫ੍ਰੀ ਮੈਡੀਸਨ ਦੇ ਰਹੇ ਨੇ।
ਇਸ ਕੈਂਪ ਦੀ ਖਾਸ ਖਾਸੀਅਤ ਇਹ ਹੈ ਕਿ ਜਿਹੜਾ ਵੀ ਪੇਸ਼ੈਂਟ ਡਾਕਟਰ ਸਾਹਿਬ ਨੂੰ ਦਿਖਾ ਕੇ ਜਾ ਰਿਹਾ ਹੈ, ਉਹ ਗੇਟੋਂ ਬਾਹਰ ਜਾਂਦੇ ਹੀ ਇਹ ਕਹਿ ਰਿਹਾ ਕਿ ਅਸੀਂ ਅੱਧੇ ਠੀਕ ਹੋ ਗਏ ਹਾਂ। ਡਾਕਟਰ ਸਾਹਿਬ ਦੀ ਨੇਚਰ ਹੀ ਇਹੋ ਜਿਹੀ ਹੈ ਕਿ ਉਹ ਪੇਸ਼ੈਂਟ ਨੂੰ ਜਦੋਂ ਦੇਖਦੇ ਹੈ, ਅੱਧਾ ਪੇਸ਼ੈਂਟ ਉਸੇ ਵੇਲੇ ਹੀ ਠੀਕ ਹੋ ਜਾਂਦਾ ਹੈ। ਔਰ ਪਠਾਨਕੋਟ ਦੇ ਨਾਲ ਡਾਕਟਰ ਸਾਹਿਬ ਕਹਿ ਰਹੇ ਮੇਰਾ ਰਿਸ਼ਤਾ ਐਸਾ ਹੈ 1994 ਦਾ, ਇਹ ਬਿਲਕੁਲ ਠੀਕ ਗੱਲ ਹੈ। ਡਾਕਟਰ ਸਾਹਿਬ ਅੱਜ ਵੀ ਕੋਈ 10 ਸਾਲ ਪਹਿਲਾਂ ਵੀ ਕਿਸੇ ਪੇਸ਼ੈਂਟ ਨੇ ਡਾਕਟਰ ਸਾਹਿਬ ਨੂੰ ਜੇ ਦਿਖਾਇਆ ਨਾ, ਤੇ ਡਾਕਟਰ ਸਾਹਿਬ ਬਾਈ ਨੇਮ ਉਹਨੂੰ ਬੁਲਾ ਕੇ ਕਹਿ ਰਹੇ ਨੇ ਕਿ ਤੇਰਾ ਨਾਂ ਇਹ ਹੈ। ਬੜੀ ਖੁਸ਼ੀ ਦੀ ਗੱਲ ਹੈ। ਔਰ ਸਾਡੇ 'ਚ ਸਾਡੇ ਚੀਫ ਪੈਟਰਨ ਸ਼੍ਰੀ ਸਤੀਸ਼ ਮਹਿੰਦਰੂ ਜੀ, ਸਾਡੇ ਚੇਅਰਮੈਨ ਰਜੇਸ਼ ਪੁਰੀ ਜੀ, ਅਵਤਾਰ ਅਬਰੋਲ ਜੀ, ਰਕੇਸ਼ ਖੰਨਾ ਜੀ, ਸੰਜੀਵ ਘਈ ਜੀ, ਲਾਇਨਸ ਕਲੱਬ ਤੋਂ ਸੰਦੀਪ ਕੋਹਲੀ ਜੀ, ਅਮਿਤ ਸਾਹਨੀ ਜੀ, ਐਸਡੀ ਭੱਲਾ ਜੀ, ਅਵਤਾਰ ਅਬਰੋਲ ਜੀ, ਸਾਡੇ ਖੰਨਾ ਸਾਹਿਬ, ਆਰ ਕੇ ਖੰਨਾ ਸਾਹਿਬ, ਜਿਨ੍ਹਾਂ ਦੀ ਬਹੁਤ ਮਿਹਨਤ ਹੈ ਅੱਜ ਦੇ ਕੈਂਪ ਦੇ ਵਿੱਚ, ਰਾਮਾ ਭੰਡਾਰੀ ਜੀ, ਪੀਆਰ ਪਾਸੀ ਜੀ, ਚੰਦਨ ਮਹਿੰਦਰੂ ਜੀ, ਸਾਡੀ ਯੁਵਾ ਦੀ ਟੀਮ ਪੂਰੇ ਤਨ ਮਨ ਧਨ ਦੇ ਨਾਲ ਸੇਵਾ ਕਰਨ ਲੱਗੀ ਦੀ ਹੈ। ਔਰ 1000 ਤੋਂ ਜ਼ਿਆਦਾ ਪੇਸ਼ੈਂਟ ਇਸ ਵੇਲੇ ਤੱਕ ਦੇਖਿਆ ਜਾ ਚੁੱਕਿਆ। 3 ਵਜੇ ਤੱਕ ਜਿੰਨੀ ਕੁ ਭੀੜ ਹੈਗੀ ਹੈ, 2000 ਦੇ ਕਰੀਬ ਪੇਸ਼ੈਂਟ ਨੂੰ ਡਾਕਟਰ ਸਾਹਿਬ ਦੀ ਟੀਮ ਨੇ ਪੂਰਾ ਚੈੱਕਅਪ ਕਰ ਲੈਣਗੇ। ਔਰ ਸਾਡੇ ਪਠਾਨਕੋਟ ਦੀ ਖੁਸ਼ਕਿਸਮਤੀ ਹੈ ਕਿ ਡਾਕਟਰ ਸਾਹਿਬ ਇੱਥੇ ਆਏ ਨੇ, ਇਹਨਾਂ ਨੇ ਆਪਣਾ ਪਿਆਰ ਵੰਡਿਆ ਇੱਥੇ ਆ ਕੇ, ਉਹ ਸਦਾ ਹੀ ਪਠਾਨਕੋਟ ਵਾਸੀਆਂ ਨੂੰ ਯਾਦ ਰੱਖਣਗੇ। ਮੈਂ ਡਾਕਟਰ ਸਾਹਿਬ ਦਾ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।